U K ਦਾ ਵੀਜ਼ਾ ਚਾਹੇ ਪੰਦਰਾਂ ਲੱਖ ਚ ਲੈ ਲਓ, ਚਾਹੇ ਤੀਹ ਹਜ਼ਾਰ ਚ ਲੈ ਲਓ, ਗੱਲ ਸੇਮ ਆ। ਅਗਰ ਤੁਸੀਂ ਵੀ ਯੂਕੇ ਦਾ Visitor Visa ਲੈਣ ਬਾਰੇ ਸੋਚ ਰਹੇ ਆ ਤਾਂ ਤੁਹਾਨੂੰ ਏਜੰਟ ਇਹ ਕਹਿ ਕੇ ਵੀਜ਼ਾ ਦੇ ਰਿਹਾ ਕਿ ਇਹ ਵੀਜ਼ੇ ਨਾਲ ਤੁਹਾਡੀ ਲਾਈਫ ਉੱਥੇ ਜਾ ਕੇ ਸਿਕਿਉਰ ਹੋ ਜਾਣੀ, ਜਾਂ ਫਿਰ ਇਹ ਵੀਜ਼ਾ ਜਿਹੜਾ ਆ ਵਰਕ ਪਰਮਿਟ ਚ ਕਨਵਰਟ ਹੋ ਜਾਣਾ, ਜਾਂ ਫਿਰ ਉੱਥੇ ਜਾ ਕੇ ਅਸੀਂ ਸਟੱਡੀ ਪਾ ਦਾਂਗੇ। ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਅਗਰ ਤੁਹਾਨੂੰ ਯੂਕੇ ਦਾ Visitor Visa ਮਿਲਦਾ ਤਾਂ ਯੂਕੇ ਦਾ Visitor Visa ਸਿਰਫ ਘੁੰਮਣ ਫਿਰਨ ਨੂੰ ਹੁੰਦਾ, ਛੇ ਮਹੀਨੇ ਦਾ ਵੀਜ਼ਾ ਹੁੰਦਾ। ਉਹ ਵੀਜ਼ੇ ਨੂੰ ਤੁਸੀਂ ਕਿਸੇ ਵੀ ਟਰਮ 'ਚ ਚੇਂਜ ਨਹੀਂ ਕਰ ਸਕਦੇ, ਨਾ ਹੀ ਤੁਸੀਂ ਉਹਨੂੰ Study Visa 'ਚ ਕਨਵਰਟ ਕਰ ਸਕਦੇ, ਨਾ ਹੀ ਤੁਸੀਂ ਉਹਨੂੰ ਵਰਕ ਪਰਮਿਟ 'ਚ ਕਨਵਰਟ ਕਰ ਸਕਦੇ। ਇਹ ਵੀਜ਼ਾ ਇੱਦਾਂ ਨਹੀਂ ਹੈਗਾ ਜਿੱਦਾਂ ਕੈਨੇਡਾ ਵਿੱਚ ਹੋ ਜਾਂਦਾ ਸੀ ਕਿ ਤੁਸੀਂ ਟੂਰਿਸਟ ਵੀਜ਼ੇ 'ਤੇ ਜਾਓ, ਉੱਥੇ ਤੁਸੀਂ ਜਾ ਕੇ ਆਪਣੀ ਅਸਾਈਲਮ ਪਾ ਦਿਓ ਜਾਂ ਸਟੱਡੀ ਪਾ ਦਿਓ ਜਾਂ ਫਿਰ ਵਰਕ ਪਰਮਿਟ ਦੀ ਐਲ ਐਮ I ਲੈ ਲਓ। ਇੱਦਾਂ ਦਾ ਇੱਥੇ ਕੁਛ ਵੀ ਨਹੀਂ ਹੁੰਦਾ। ਨਾ ਹੀ ਯੂਕੇ ਦਾ ਵੀਜ਼ਾ ਕਨਵਰਟ ਹੁੰਦਾ ਅਤੇ ਨਾ ਹੀ ਯੂਰਪ ਦਾ ਕੋਈ ਵੀ ਵੀਜ਼ਾ ਜਿਹੜਾ ਆ ਉਹ ਕਨਵਰਟ ਹੁੰਦਾ ਵਰਕ ਪਰਮਿਟ ਦੇ ਵਿੱਚ। ਸੋ ਜੇ ਤੁਹਾਨੂੰ ਲੱਗਦਾ ਕਿ ਕੋਈ ਵੀ ਏਜੰਟ ਤੁਹਾਨੂੰ ਉਹ ਵੀਜ਼ਾ ਪੰਦਰਾਂ ਲੱਖ ਦਾ ਦੇ ਰਿਹਾ ਆ, ਚੌਦਾਂ ਲੱਖ ਦਾ, ਨੌ ਲੱਖ ਦਾ ਦੇ ਰਿਹਾ ਆ, ਉਹਦੀ ਐਕਚੁਅਲ ਕੋਸਟ ਤੀਹ ਚਾਲੀ ਹਜ਼ਾਰ ਆ, ਤੇ ਪਰ ਤੁਸੀਂ ਤੁਹਾਨੂੰ ਇਹ ਲੱਗਦਾ ਕਿ ਇਹ ਬੰਦਾ ਕਹਿ ਰਿਹਾ ਕਿ ਇੰਨੇ ਪੈਸੇ ਲੈ ਰਿਹਾ, ਇਹ ਇਹ ਕਹਿ ਦੂਗਾ ਕਿ ਮੇਰੀ ਉੱਥੇ ਸੈਟਿੰਗ ਆ, ਮੈਂ ਕਰਵਾ ਦੂੰਗਾ, ਜਾਂ ਫਿਰ ਤੁਹਾਨੂੰ ਕਿਸੇ ਯੂਰਪ ਵਿੱਚ ਭੇਜ ਦਾਂਗੇ। ਸੋ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਅਗਰ ਤੁਸੀਂ ਯੂਕੇ ਦਾ ਟੂਰਿਸਟ ਵੀਜ਼ਾ ਲਵਾਉਂਦੇ ਆ ਤਾਂ ਟੂਰਿਸਟ ਵੀਜ਼ਾ ਕਦੀ ਵੀ ਕਿਸੇ ਵੀ ਟਰਮ 'ਚ ਚੇਂਜ ਨਹੀਂ ਹੁੰਦਾ। ਇਹ ਗੱਲਾਂ ਧਿਆਨ ਰੱਖੋ, ਫਿਰ ਹੀ ਆਪਣਾ ਕੋਈ ਵੀ ਵੀਜ਼ਾ ਅਪਲਾਈ ਕਰੋ। Thank you so much. ਇੱਦਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਆਪਣੇ ਲੋਕਾਂ 'ਚ ਅਵੇਅਰਨੈਸ ਫੈਲੇ। Thank you so much.